ETT cadre ਦੇ ਉਹਨਾਂ ਸਾਰੇ ਸਟੂਡੈਂਟਸ ਨੂੰ ਇਨਫੋਰਮ ਕਰਨਾ ਚਾਹੂੰਗਾ ਇਸ ਵੀਡੀਓ ਦੇ ਮਾਇਆ, ਜਿਹੜੇ ਕਿ ਆਉਣ ਵਾਲੇ ਦਿਨਾਂ 'ਚ ਪੇਡ ਕੋਰਸ ਜੁਆਇਨ ਕਰਨ ਜਾ ਰਹੇ ਹੈ। ਤਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਆਪਣਾ ਨਿਊ ਬੈਚ ਸਟਾਰਟ ਹੋ ਹੀ ਗਿਆ 1 ਅਪ੍ਰੈਲ ਤੋਂ 2025 ਤੋਂ। ਅਗਲੀ ਮੇਨ ਗੱਲ ਤੁਹਾਡੇ ਲਈ ਇਹੀ ਹੈ ਕਿ 7 ਤਾਰੀਖ ਤੱਕ, ਗਾਇਜ਼ ਬਿਲਕੁਲ ਸਹੀ ਸੁਣ ਰਹੇ ਹੋ, ਅਗਰ ਤੁਹਾਨੂੰ ਮੈਂ ਧਿਆਨ ਵਿੱਚ ਦਿਲਾਵਾਂ, ਇੱਕ ਆਪਣਾ 6 ਮਹੀਨੇ ਦੀ ਵੈਲਿਡਿਟੀ ਵਾਲਾ ਬੈਚ ਤੁਹਾਨੂੰ ਮਿਲਦਾ ਹੈ ਆਨਲਾਈਨ ਵਾਲੇ ਸਟੂਡੈਂਟਸ ਲਈ, ਇੱਕ 1 ਈਅਰ ਵਾਲਾ ਬੈਚ ਤੁਹਾਨੂੰ ਮਿਲਦਾ ਹੈ। 1 ਈਅਰ ਵਾਲੇ ਬੈਚ ਵਿੱਚ ਪ੍ਰੋਮਿਸ ਵੈਲਿਡਿਟੀ ਹੁੰਦੀ ਹੈ ਕਿ ਟਿਲ ਐਗਜ਼ਾਮ। ਸੋ ਐਪ ਵਾਲਿਆਂ ਨਾਲ ਕਾਫੀ ਕੰਪਲਿਕੇਸ਼ਨਸ ਤੋਂ ਬਾਅਦ ਐਕਚੁਅਲੀ ਦੇ ਵਿੱਚ ਉਹਦੇ ਪ੍ਰਾਈਸਿਸ ਥੋੜੇ ਜ਼ਿਆਦਾ ਇਨਕਰੀਜ਼ ਕਰੇ ਜਾ ਰਹੇ ਸੀ ਉਹਨਾਂ ਵੱਲੋਂ, ਬਟ ਉਹਨੂੰ ਪਹਿਲਾਂ ਜੋ ਕਿ 7000 ਸੀ, ਉਹ ਤੁਹਾਨੂੰ ਇੱਕ ਮੌਕਾ ਹੋਰ ਦਿੱਤਾ ਜਾ ਰਿਹਾ। ਤਾਂ ਉਹਨਾਂ ਕੋਲੋਂ ਅਸੀਂ 7 ਡੇਜ਼ ਹੋਰ ਲਏ ਹੈ, ਤਾਂ ਉਹ 7500 ਜਿਹੜੀ ਹੈਗੀ ਹੈ ਫੀਸ ਉਸ ਤੋਂ ਬਾਅਦ ਹੋ ਜਾਏਗੀ 1 ਈਅਰ ਵਾਲੇ ਪੈਕੇਜ ਦੀ। 6 ਮੰਥ ਵਾਲੇ ਦੀ ਕੋਈ ਚੇਂਜ ਨਹੀਂ ਹੈ। ਰੀਜ਼ਨ ਮੈਂ ਤੁਹਾਨੂੰ ਦੱਸ ਚੁੱਕਿਆ, ਕਿਉਂਕਿ ਉਹਦੇ ਵਿੱਚ ਪ੍ਰੋਮਿਸ ਹੁੰਦਾ ਹੈ ਟਿਲ ਐਗਜ਼ਾਮ। ਸੋ ਚਾਹੇ ਪੇਪਰ ਸਵਾ ਸਾਲ ਬਾਅਦ ਹੋਵੇ, ਡੇਢ ਸਾਲ ਬਾਅਦ ਹੋਵੇ, ਪਰਮਾਤਮਾ ਕਰੇ ਵੈਸੇ ਜਿੰਨਾ ਜਲਦੀ ਹੋ ਸਕਦਾ ਉਨਾ ਜਲਦੀ ਹੋਏ, ਪਰ ਜਿਹੜੇ ਸਟੂਡੈਂਟਸ 1 ਈਅਰ ਵੈਲਿਡਿਟੀ ਨਾਲ ਜਾ ਰਹੇ ਹੈ ਤਾਂ ਉਹਨਾਂ ਨੂੰ ਚਾਹੇ ਪੇਪਰ ਡੇਢ ਸਾਲ ਬਾਅਦ ਵੀ ਹੁੰਦਾ ਹੈ, ਤਾਂ ਫਿਰ ਉਹ ਉਦੋਂ ਤੱਕ ਦੇ ਲਈ ਉਹਨਾਂ ਨੂੰ ਬੇਫਿਕਰ ਹੋ ਕੇ ਆਪਣੀ ਤਿਆਰੀ ਤੇ ਜ਼ੋਰ ਦੇਣਾ ਹੁੰਦਾ, ਨਾ ਕਿ ਪੇਮੈਂਟ ਤੇ, ਰਾਈਟ? ਸੋ ਐਸੇ ਰੀਜ਼ਨ ਕਰਕੇ ਜਸਟ ਉਹ 500 ਪ੍ਰਾਈਸ ਜਿਹੜੇ ਹੈਗੇ ਇਨਕਰੀਜ਼ ਹੋਏ ਹੈ, ਤਾਂ ਉਹ ਵੀ 7 ਅਪ੍ਰੈਲ ਤੱਕ ਇਹ ਪ੍ਰਾਈਸਿਸ ਸੇਮ ਰਹਿਣਗੇ ਜੋ ਤੁਹਾਨੂੰ 7000 1 ਈਅਰ ਲਈ ਮਿਲ ਰਹੀ ਹੈ ਜਾਂ ਟਿਲ ਐਗਜ਼ਾਮ ਲਈ, ਸੋ ਉੱਦਾਂ ਹੀ ਹੈ, ਬਟ 8th ਅਪ੍ਰੈਲ ਤੋਂ ਇਹ ਪ੍ਰਾਈਸਿਸ ਤੁਹਾਨੂੰ ਇਨਕਰੀਜ਼ ਹੋਏ ਹੋਏ ਮਿਲਣਗੇ। ਸੋ ਇੱਕ ALERT ਹੈ, ਸੋ ਤੁਸੀਂ ਇਹਨਾਂ ਚੀਜ਼ਾਂ ਦੇ ਲਈ ਜ਼ਰੂਰ ਤੋਂ ਧਿਆਨ ਵਿੱਚ ਰੱਖਦੇ ਹੋਏ ਆਪਣਾ ਬੈਚ ਜੁਆਇਨ ਕਰ ਸਕਦੇ ਹੋ ਜੀ। Thank you so much.